ਟੋਪੀਆਂ ਸਿਰਾਂ ਤੇ ਸਰਹੰਦ ਅੱਜ ਆਉਣਗੇ ਤੁਝੀ ਨਾਲੇ ਘਟਾਏ ਪੁੱਤ ਚਾਰ ਬਨ ਕੇ ਰੁਮਾਲ ਸਰਹੰਦ ਅੱਜ ਆਉਣਗੇ ਤੁਝੀ ਨਾਲੇ ਘਟਾਏ ਪੁੱਤ ਚਾਰ ਬਾਜਾਂ ਵਾਲਿਆਂ ਜੀ ਨਾਲੇ ਘਟਾਏ ਪੁੱਤ ਚਾਰ ਆਉਣਗੇ ਜ਼ਰੂਰ ਕਰਵਾ ਕੇ ਛੇਵਾਂ ਤਾਜ਼ੀਆਂ ਆਉਣਗੇ ਜ਼ਰੂਰ ਕਰਵਾ ਕੇ ਛੇਵਾਂ ਤਾਜ਼ੀਆਂ ਵੇਖਣ ਲਿਖੂ ਨੀਓ ਦੀਵਾਰ ਬਾਜਾਂ ਵਾਲਿਆਂ ਤੁਝੀ ਨਾਲੇ ਘਟਾਏ ਪੁੱਤ ਚਾਰ ਬਹੁਤਿਆਂ ਨੇ ਕਹਿਣਾ ਬਾਬਾ ਭੀੜ ਬੜੀ ਮੱਥਾ ਸਾਡਾਂ ਬਾਹਰੋਂ ਹੀ ਕਰ ਲਓ ਮਨਜੂਰ ਜੀ ਕੋਈ ਕੋਈ ਸੁਣੂ ਇਤਿਹਾਸ ਤੇਰਾ ਬਹਿ ਕੇ ਪਰ ਲੰਗਰਾਂ ਚ ਜਾਣਗੇ ਜ਼ਰੂਰ ਜੀ ਕੋਈ ਕੋਈ ਸੁਣੂ ਇਤਿਹਾਸ ਤੇਰਾ ਬਹਿ ਕੇ ਸਾਰੇ ਲੰਗਰਾਂ ਚ ਜਾਣਗੇ ਜ਼ਰੂਰ ਜੀ ਬੋਦੇ ਕਰ ਖੜੇ ਪਾਗਲਾਂ ਚ ਖੱਟੇ ਪਰਨੇ ਲਾਉਂਦੇ ਹੁਣੇ ਢੀੜੀਆਂ ਬਾਜ਼ਾਰ ਬਾਜਾਂ ਵਾਲਿਆ ਤੂੰ ਜੀ ਨਾ ਲਈ ਕਟਾਏ ਪੁੱਤ ਚਾ ਜੀ ਨਾਲੇ ਕਟਾਏ ਪੁੱਤ ਚਾਰ ਬਾਜਾਂ ਵਾਲਿਆ ਤੂੰ ਜੀ ਨਾਲੇ ਕਟਾਏ ਪੁੱਤ ਚਾਲ ਕਈਆਂ ਨੂੰ ਤਾਂ ਆ ਦਿਨ ਹੋਣੇ ਵੀ ਨਹੀਂ ਯਾਦ ਸੁੱਤੇ ਦੂਰੀਆਂ ਰਜਾਈਆਂ ਵਿੱਚ ਹੋਣੇ ਨੇ ਤੇਰਾ ਦਿੱਤਾ ਤਾਜ ਪੱਗਾ ਮੰਨ ਕੇ ਸਿਰਾਂ ਤੇ ਬੈਠੇ ਅੱਜ ਵੀ ਕਿઠ੍ਹੇਕਿਆਂ ਤੇ ਹੋਣੇ ਨੇ ਤੇਰਾ ਦਿੱਤਾ ਤਾਜ ਪੱਗਾਂ ਬਨ ਕੇ ਸਿਰਾਂ ਤੇ ਬੈਠੇ ਅੱਜ ਵੀ ਕਈ ਠੇਕਿਆਂ ਤੇ ਹੋਣੇ ਨੇ ਉਹਨਾਂ ਨੂੰ ਕੀ ਪਤਾ ਸਰਹੰਦ ਚਮਕੌਰ ਕਿੱਥੇ ਮੁੱਕਦੇ ਹੀ ਨਹੀਂ ਆ ਕੰਮਕਾਰ ਬਾਜਾਂ ਵਾਲਿਆ ਤੂੰ ਜੀ ਨਾਲੇ ਕਟਾਏ ਪੁੱਤ ਚਾਰ ਜੀ ਨਾਲੇ ਕਟਾਏ ਪੁੱਤ ਚਾਰ ਬਾਜਾਂ ਵਾਲਿਆ ਤੂੰ ਜੀ ਨਾਲੇ ਕਟਾਏ ਪੁੱਤ ਚਾਰ ਚਾਰੇ ਪਾਸੇ ਕਾਂਵਾਂ ਰੋਲੀ ਪਾਈ ਹੁਣ ਹੀ ਲੀਡਰਾਂ ਨੇ ਅਸੀਂ ਚੰਗਿਆਂ ਤੇ ਦੂਜੇ ਮਾੜੇ ਨੇ ਉਹਨਾਂ ਨੂੰ ਨਾ ਤੇਰੀ ਕੁਰਬਾਨੀ ਦਾ ਖਿਆਲ ਉਤਾਂ ਆਏ ਉੱਥੇ ਵੋਟਾਂ ਦੇ ਹੀ ਮਾਰੇ ਨੇ ਉਹਨਾਂ ਨੂੰ ਨਾ ਤੇਰੀ ਕੁਰਬਾਨੀ ਦਾ ਖਿਆਲ ਉਤਾਂ ਆਏ ਉੱਥੇ ਵੋਟਾਂ ਦੇ ਹੀ ਮਾਰੇ ਨੇ ਵਿਰਲੇ ਹੋਣੇ ਨੇ ਜੀਨਾਂ ਸਿੱਲੀਆਂ ਅੱਖਾਂ ਨਾਲ ਤੇਰਾ ਕੀਤਾ ਹੋ ਸ਼ੁਕਰਗੁਜ਼ਾਰ ਬਾਜਾਂ ਵਾਲਿਆ ਕੀਤਾ ਹੋ ਸ਼ੁਕਰਗੁਜ਼ਾਰ ਤੂੰ ਪਿਆਂ ਸਿਰਾਂ ਤੇ ਸਰਾਂ ਦੇ ਅੱਜ ਆਉਣਗੇ ਤੂੰ ਜੀਣਾ ਲਈ ਕਟਾਏ ਪੁੱਤ ਚਾਰ ਬਾਜਾਂ ਵਾਲਿਆ ਵਾਰ ਦਿੱਤਾ ਸਾਰਾ ਪਰਿਵਾਰ ਬਾਜਾਂ ਵਾਲਿਆ ਭੁੱਲ ਗਿਆਂ ਤੇਰੇ ਉਪਕਾਰ ਬਾਜਾਂ ਵਾਲਿਆ ਤੂੰ ਜੀਣਾ ਲਈ ਕਟਾਏ ਪੁੱਤ ਚਾ